ਤਿੰਨ ਗੱਗੇ ਐ, ਗੱਗਾ ਗੁਰਦੁਆਰਾ, ਗੱਗਾ ਗੋਲਕ ਤੇ ਤੀਜਾ ਗੱਗਾ ਧੰਨ ਸ਼੍ਰੀ ਗੁਰੂ। ਤੇ ਸਿੱਖ ਕੌਮ 80% ਇਸ ਵੇਲੇ ਦੋ ਗੱਗਿਆਂ ਦੇ ਨਾਲ ਜੁੜੀ ਹੈ, ਗੱਗਾ ਗੁਰਦੁਆਰਾ ਤੇ ਗੱਗਾ ਗੋਲਕ 'ਚ 10 ਰੁਪਏ ਪਾਏ, ਸਤਿਗੁਰੂ 10 ਲੱਖ ਦੇ ਦੇ, 100 ਪਾਇਆ, ਸਤਿਗੁਰੂ 20 ਲੱਖ ਦੇ ਦੇ। ਪਾਤਸ਼ਾਹ ਕਹਿੰਦੇ, ਐਡਾ ਵੱਡਾ ਖਜ਼ਾਨਾ ਚੰਦੋਏ ਦੇ ਥੱਲੇ ਪ੍ਰਕਾਸ਼ ਹੋਇਆ ਏ, ਕਿੱਦਣ ਰੁਮਾਲਾ ਚੁੱਕੋਗੇ? ਇਸ ਵੇਲੇ ਪੂਰੇ ਵਰਲਡ ਦੇ ਵਿੱਚ 50 ਲੱਖ ਦੇ ਕਰੀਬ ਗੋਰੇ ਨੇ ਅੰਮ੍ਰਿਤ ਛਕ ਲਿਆ। ਆਖੋ ਸਤਨਾਮ ਸ੍ਰੀ। ਉਹਨਾਂ ਨੂੰ ਕੀਰਤਨ ਕਥਾ 17 ਸਾਲ ਸਟੱਡੀ ਕੀਤੀ ਇੱਕ ਗੋਰੇ ਦੀ ਬੱਚੀ ਨੇ ਇੰਗਲੈਂਡ ਵਿੱਚ। ਉਹ ਕਹਿੰਦੇ, ਬੇਟਾ, ਸਾਡੇ ਬੱਚੇ ਤੇ ਮੱਥਾ ਟੇਕਣ ਨਹੀਂ ਆਉਂਦੇ, ਵੀ ਤੁਸੀਂ ਕਿੱਦਾਂ ਪੜ੍ਹ ਲਿਆ? ਉਹਦੀ ਇੰਟਰਵਿਊ ਸੀ, ਕਹਿੰਦੇ ਮੈਂ 12 ਸਾਲਾਂ ਦੀ ਸੀ, ਆਪਣੇ ਮਦਰ ਫਾਦਰ ਦੇ ਨਾਲ ਗੋਲਡਨ ਟੈਂਪਲ, ਉਹਨਾਂ ਦੀ ਜ਼ਬਾਨ। ਕਹਿੰਦੇ ਮੈਂ 12 ਵਰਿਆਂ ਦੀ ਸੀ ਤੇ ਮੈਂ ਪਹਿਲੀ ਵਾਰ ਹਰਮੰਦਰ ਸਾਹਿਬ ਆਈ ਤੇ ਮੈਂ ਪੁੱਛਿਆ ਵੀ ਇਹ ਕੀ ਹੈ? ਕਹਿੰਦੇ ਬੇਟਾ ਚੰਦੋਆ ਸਾਹਿਬ। ਕਹਿੰਦੇ ਬੜਾ ਸੁੰਦਰ ਹੈ। ਕਹਿੰਦੇ 9 ਲੱਖ ਰੁਪਈਆ ਕੀਮਤ। ਆਖੋ ਸਤਨਾਮ। ਫਿਰ ਮੈਂ ਪੁੱਛਿਆ ਵੀ ਇਹ ਰੁਮਾਲੇ ਕਿੰਨੇ ਸੋਹਣੇ। ਕਹਿੰਦੇ ਬੇਟਾ ਬਸਤਰ ਹੈ ਮਹਾਰਾਜ ਦੇ। ਇਹ ਕਿੰਨੇ ਦੇ? 7 ਲੱਖ ਦੇ। ਸੋਨੇ ਦੀ ਮੁੱਠ ਵਾਲਾ ਚੌਰ ਸਾਹਿਬ 9 ਲੱਖ ਦਾ। ਕਹਿੰਦੇ ਮੈਂ ਸਵੇਰੇ ਅੰਮ੍ਰਿਤ ਵੇਲੇ ਸੋਨੇ ਦੀ ਪਾਲਕੀ 'ਚ ਪ੍ਰਕਾਸ਼ ਹੁੰਦਾ ਵੇਖਿਆ ਤੇ ਮੇਰੇ ਅੰਦਰ ਇੱਕ ਚਾਅ ਪੈਦਾ ਹੋਇਆ ਵੀ।